ਆਹ ਆਹ ਤੁਸੀਂ ਹਾਲਾਤ ਵੇਖ ਲਓ ਕਿਵੇਂ ਬਾਈ ਵਿਚਾਰੇ ਜਿਹੜੇ ਕਿੰਨੀ ਮੁਸ਼ਕਿਲ ਦੇ ਨਾਲ ਚੱਲ ਕੇ ਆਪਣੀ ਮੰਜ਼ਿਲ ਦੇ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ। ਆਹ ਦੇਖੋ ਤੁਸੀਂ, ਦੇਖੋ ਦਰਿਆ, ਇਹ ਆ ਕੋਟਕਪੂਰੇ ਦਾ ਦਰਿਆ ਜਿਹੜਾ ਕਿ ਅੱਜ ਬਾਰਿਸ਼ ਦੇ ਨਾਲ ਜਿਹੜਾ ਬਣਿਆ। ਇੱਕ ਬਾਈ ਦੀ ਜਿਹੜੀ ਦੁਕਾਨ ਜਿਹਨੇ ਲਾਈ ਹੈ ਫਲਾਂ ਦੀ, ਉਹ ਡੁੱਬੀ ਪਈ ਹੈ ਇਸ ਪਾਣੀ ਦੇ ਨਾਲ। ਬਾਈਆਂ ਦਾ ਮੋਟਰਸਾਈਕਲ ਜਿਹੜਾ ਉਹ ਸਟਾਰਟ ਨਹੀਂ ਹੋ ਰਿਹਾ ਪਾਣੀ ਦੇ ਕਰਕੇ। ਹਾਲਾਤ ਤੁਸੀਂ ਵੇਖ ਲਓ ਬੱਸ ਸਟੈਂਡ ਕੋਟਕਪੂਰਾ ਦੇ ਵਿਚਾਰੇ ਯਾਰ ਜਿਹੜੇ ਬੰਦੇ ਮੋਟਰਸਾਈਕਲ ਤੇ ਉਹਨਾਂ ਦਾ ਕੀ ਹਾਲਾਤ ਹੈ। ਆਹ ਹਾਲਾਤ ਵੇਖ ਲਓ ਤੁਸੀਂ। ਮੈਂ ਆ ਗਿਆ ਜੀ ਏਕੇ ਚਿਕਨ ਸੈਂਟਰ ਤੇ, ਤੁਸੀਂ ਵੇਖ ਲਓ ਹਾਲਾਤ ਕਿੰਨੇ ਮਾੜੇ ਆ। ਤਾਂ ਪਾਣੀ ਦੇਖ ਲਓ ਕਿੰਨਾ, ਦੇਖੋ ਦਰਿਆ ਬਣਿਆ ਪਿਆ। ਆਪਾਂ ਇੱਥੇ ਗੱਲ ਵੀ ਕਰਾਂਗੇ ਸ਼੍ਰੀ ਅਸ਼ਵਨੀ ਕੁਮਾਰ ਜੀ ਨਾਲ। ਹਾਂਜੀ, ਕੀ ਕਹਿਣਾ ਚਾਹੋਗੇ ਸਰ?
ਸਰ ਜੀ, ਅਸੀਂ ਤਾਂ ਦੇਖੋ, ਮੈਨੂੰ ਸੰਤਾਲੀ ਸਾਲ ਹੋ ਗਏ ਇੱਥੇ ਦੁਕਾਨ ਕਰਦਿਆਂ ਨੂੰ।
ਅੱਛਾ ਜੀ, ਸੰਤਾਲੀ ਸਾਲ।
ਸੰਤਾਲੀ ਸਾਲ ਹੋ ਗਏ ਮੈਂ ਨਗਰ ਕੌਂਸਲ ਦੀ ਦੁਕਾਨ ਤੇ ਮੈਂ ਕਰਦਾ।
ਅੱਛਾ ਜੀ।
ਕਿਰਾਏਦਾਰ ਤੇ ਅਸੀਂ ਅਸੀਂ ਫਿਰ ਦੁਕਾਨਾਂ ਸਾਨੂੰ ਵੇਚ ਵੀ ਦਿੱਤੀਆਂ, ਅਸੀਂ ਮਾਲਕ ਵੀ ਬਣ ਗਏ।
ਅੱਛਾ ਜੀ।
ਪਰ ਇਹ ਪਾਣੀ ਦਾ ਨਿਕਾਸ ਜਿਹੜਾ ਹਰ ਸਾਲ ਵੱਧਦਾ ਹੀ ਜਾਂਦਾ ਪਾਣੀ। ਇਹ ਦੇਖੋ ਤੁਸੀਂ, ਇਹ ਫੜੋ, ਇੰਨਾ ਉੱਚਾ ਹੋਣ ਦੇ ਬਾਵਜੂਦ, ਇਹ ਸੜਕ ਬਣਾਉਣ ਦੇ ਬਾਵਜੂਦ ਸਾਡੀਆਂ ਦੁਕਾਨਾਂ ਇੰਨੀਆਂ ਨੀਵੀਆਂ ਹੋਣ ਦੇ ਅੰਦਰ, ਤੇ ਸਾਨੂੰ ਇਹਦੀ ਇਸ ਗੱਲ ਦੀ ਵੀ ਇਜਾਜ਼ਤ ਨਹੀਂ ਕਿ ਤੁਸੀਂ ਦੁਕਾਨਾਂ ਢਾਹ ਕੇ ਉੱਚੀਆਂ ਬਣਾ ਲਓ।
ਉੱਚੀਆਂ ਬਣਾ ਲਓ।
ਸਾਨੂੰ ਅਸੀਂ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਵੀ ਕਿਹਾ ਸੀ, ਉਹਨਾਂ ਨੇ ਕਿਹਾ ਤੁਸੀਂ ਬਣਾ ਲਓ, ਪਰ ਨਗਰ ਕੌਂਸਲ ਨੇ ਅਸੀਂ ਇਹ ਜਰਾ ਕੁ ਉੱਚਾ ਕਰਦੇ ਸੀ ਤੇ ਸਾਡਾ ਬੱਠਲ ਸਮਾਨ ਵੀ ਚੱਕ ਕੇ ਲੈ ਗਏ।
ਠੀਕ ਹੈ ਜੀ।
ਫਿਰ ਅਸੀਂ ਕੁਛ ਨਹੀਂ ਛੇੜਿਆ, ਦੁਕਾਨਾਂ ਸਾਡੀਆਂ ਮੁੱਲ ਦੀਆਂ।
ਠੀਕ ਹੈ ਜੀ। ਓਕੇ, ਠੀਕ ਹੈ ਜੀ।
ਇਹ ਇੱਧਰ ਕੈਮਰਾ ਮਾਰ ਦੋ, ਉਹ ਦੁਕਾਨਾਂ ਵੀ ਦੇਖੋ ਕੀ ਹਾਲ ਹੈ।
ਤਾਂ ਦਿਖਾਵਾਂਗੇ ਉਹ ਦੁਕਾਨਾਂ। ਆਹ ਦੇਖ ਲਓ, ਦੁਕਾਨਾਂ ਦੇ ਵਿੱਚ ਪਾਣੀ ਜਿਹੜਾ ਵੜਿਆ ਪਿਆ। ਆਹ ਦੇਖ ਲਓ, ਉਹ ਦੇਖੋ ਕੋ ਕਿੰਨੇ ਬੁਰੇ ਹਾਲਾਤ ਹੋਏ ਪਏ ਆ ਵਿਚਾਰਿਆਂ ਦੇ। ਤਾਂ ਆਪਾਂ ਬਾਈਆਂ ਨਾਲ ਵੀ ਗੱਲ ਕਰਾਂ। ਹਾਂਜੀ, ਕੀ ਕਹਿਣਾ ਚਾਹੋਗੇ ਜੀ? ਦੁਕਾਨ 'ਚ ਪਾਣੀ ਵੜ ਗਿਆ।
ਪਾਣੀ ਵੜ ਗਿਆ, ਕੋਟਕਪੂਰੇ ਦਾ ਬਹੁਤ ਬੁਰਾ ਹਾਲ ਆ ਜੀ, ਬੜਾ ਭੈੜਾ ਹਾਲ ਹੈਗਾ, ਸਾਰਿਆਂ ਨਾਲੋਂ ਮੰਦਾ ਹਾਲ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਸਾਰੇ ਦੇ ਕੰਮ ਧੰਦੇ ਠੱਪ ਹੋ ਜਾਂਦੇ ਆ, ਨਿਕਾਸ ਹੈ ਨਹੀਂ ਕਿਸੇ ਪਾਸੇ, ਇਹਨਾਂ ਦਾ ਨਿਕਾਸ ਕਰੋ।
ਜਿਹੜੇ ਤਿੰਨ ਜਣੇ ਆਪਣੇ ਦੋਸਤ ਬਾਈ ਕੁਝ ਕਹਿਣਾ ਚਾਹੁੰਦੇ। ਹਾਂ ਬਾਈ, ਕੀ ਕਹਿਣਾ ਚਾਹੁੰਦੇ ਆ?
ਬਾਈ ਬਹੁਤ ਬੁਰਾ ਹਾਲ ਹੈ ਯਾਰ ਬਈ ਸ਼ਹਿਰ ਦਾ, ਆਪਣੇ ਕੋਟਕਪੂਰੇ ਦਾ ਯਾਰ ਨਿਕਾਸ ਹੋਣਾ ਚਾਹੀਦਾ ਬਈ ਯਾਰ।
ਅੱਛਾ ਜੀ।
ਇੰਨਾ ਇੰਨੀ ਬਾਰਿਸ਼ ਹੋਈ ਜਾਂਦੀ ਹੈ ਨਾ, ਵੇਖੋ ਇਹ ਗਰੀਬ ਬੰਦੇ ਬਈ, ਕਿੰਨੇ ਬੰਦੇ ਇੱਥੇ ਪੈਦਲ ਜਾਈ ਜਾਂਦੇ ਤੁਰ ਤੁਰ ਯਾਰ, ਨੁਕਸਾਨ ਬਾਈਕ ਦਾ ਹਨਾ ਵੀ ਸਭ ਤੋਂ ਜ਼ਿਆਦਾ ਮਤਲਬ ਗਰੀਬ ਬੰਦੇ ਨੂੰ ਯਾਰ ਇੱਥੇ ਦਿੱਕਤ ਹੈਗੀ ਆ, ਨਿਕਾਸ ਹੋਣਾ ਚਾਹੀਦਾ ਬਹੁਤ ਬਈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਇੰਨਾ ਇੰਨਾ ਪਾਣੀ ਆ, ਵੇਖ ਲਓ ਤੇ ਡੁੱਬਿਆ ਦੁਕਾਨਾਂ, ਕੀ ਹਾਲ ਆ ਬਈ ਯਾਰ, ਹੈਂ ਰੇਹੜੀਆਂ ਸਭ ਕੰਮ ਬੰਦ ਹੋ ਗਏ ਬਈ ਯਾਰ ਹਨਾ।
ਹਾਂ, ਬਿਲਕੁਲ ਬਿਲਕੁਲ ਜੀ। ਬਾਈ। ਅੱਛਾ ਜੀ,
ਸ਼ਹਿਰ ਦਾ ਨਿਕਾਸ ਹੋਣਾ ਚਾਹੀਦਾ, ਜੋ ਵੀ ਇੱਥੇ ਕੋਈ ਕਮੇਟੀ ਹੈ ਜਾਂ ਕੁਝ ਵੀ ਹੈ ਹਨਾ, ਸਰਕਾਰ ਨੂੰ ਆਪਾਂ ਇਹੀ ਅਪੀਲ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਕੋਟਕਪੂਰਾ ਸ਼ਹਿਰ 'ਚ ਖੜੇ ਆ ਜੀ, ਹੋਰ ਸ਼ਹਿਰ ਆਪਣਾ, ਇੱਥੇ ਆਏ ਆ ਰਿਸ਼ਤੇਦਾਰੀ 'ਚ, ਪਰ ਜਿੰਨਾ ਵੀ ਆ ਦੇਖੋ ਪਾਣੀ, ਬਹੁਤ ਬੁਰਾ ਹਾਲ ਆ। ਬੱਸ ਸਟੈਂਡ ਵੱਲ ਵੇਖ ਲਓ ਬਈ, ਆ ਬੰਦੇ ਤੁਰੇ ਆਉਂਦੇ ਆ, ਡੁੱਬੇ ਪਏ ਆ ਬਈ, ਦੁਕਾਨਾਂ ਡੁੱਬ ਗਈਆਂ ਸਾਰੀਆਂ।
ਠੀਕ ਹੈ ਜੀ।
ਠੀਕ ਹੈ, ਧੰਨਵਾਦ ਬਈ।
ਕੋਈ ਗੱਲ ਨਹੀਂ।
ਤੇ
ਲਓ ਜੀ, ਵੀਰਾਂ ਦਾ ਕਹਿਣਾ ਕਿ ਸ਼ਹਿਰ ਨੂੰ ਜਿਹੜਾ ਸ਼ਹਿਰ ਦਾ ਪਾਣੀ, ਗੰਦਾ ਪਾਣੀ, ਇਹਦਾ ਨਿਕਾਸੀ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਬਹੁਤ ਜ਼ਿਆਦਾ ਆ ਬੁਰਾ ਹਾਲ ਆ।